ਸੌਣ ਚਾ ਰਿਹਾ ਹਾਂ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਰੋਜ਼ਪੁਰ ਵਗੈਰਾ ਆ ਗਿਆ ਹੈ ਇੱਕ ਕੇਸ ਤੇ ਮੇਰੇ ਰਿਪੋਰਟਡ ਹੈ ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਸ ਤੱਕ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਅਰੇ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹਾਂ ਜੀ ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਅਗੇਨਸ ਸਾਰੇ ਰਿਲੇਟਿਡ ਟੈਕਨੀਸ਼ੀਅਨਸ ਸਾਡੇ ਕੋਲ ਪੂਰੇ ਹੈਗੇ ਆ ਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ ਵੀ ਵਿਦਿਨ 1 ਆਰ 2 ਆਵਰਸ ਅਸੀਂ ਕ੍ਰੀਏਟ ਕਰ ਦਾਂਗੇ ਸਾਡੇ ਕੋਲੇ ਐਨਫ ਸਪੇਸ ਹੈਗੀ ਸਾਡੇ ਸੀਐਸਸੀ ਦੇ ਵਿੱਚ ਮੇਰੀ ਅਸੈਸਮੈਂਟ ਹੈਗੀ ਹੈ ਕਿ ਜਦੋਂ 30% ਸਾਡੇ ਸੀਐਸਸੀ ਤੇ ਮੋਸਟਲੀ ਸਾਡੇ ਕੋਲੇ ਉੱਤੇ ਅਕੂਪੈਂਸੀ ਜਿਹੜੀ ਬੈਡ ਅਕੂਪੈਂਸੀ ਦੱਸ 15 ਦੇ ਕਰੀਬ ਹੈਗੀ ਤੇ ਸਿਰਫ ਹਸਪਤਾਲੇ ਵੀ ਸਾਡੇ ਕੋਲੇ ਅਸੀਂ ਡਾਕਟਰਸ ਨੂੰ ਸਾਡੇ ਸਟਾਫ ਨੂੰ ਸੈਨਸਟਾਈਜ਼ ਕਰ ਦਿੱਤਾ ਹੈਗਾ ਤੇ ਐਪੀਡੀਮੀਓਲੋਜਿਸਟ ਨੂੰ ਵੀ ਅਸੀਂ ਸੈਨਸਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਅਸੀਂ ਕਰਨ ਵਾਲਾ ਜਿੱਦ ਕਿ ਮੈਂ ਵਾਰਡ ਦੀ ਗੱਲ ਕਰ ਰਿਹਾ ਵਾਰਡ ਦਾ ਹਜੇ ਤੱਕ ਸਟੇਟਲ ਸਾਡੇ ਕੋਲ ਕੋਈ ਪੇਸ਼ ਨਹੀਂ ਹੈਗਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹਾਂ ਕਿ ਉਹ ਸਾਡੇ ਬੈਡਰ ਤੇ ਜੋਸਟ ਹੋਣ ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ ਇਸ ਕਰਕੇ ਅਸੀਂ ਪਰ ਅਸੀਂ ਰੈਡੀ ਆਂ ਕਿ ਦਿਨੇ 1 অর 2 ਆਵਰ ਅਸੀਂ ਉਹਨੂੰ ਦਾ ਸੈਪਰੇਟ ਵਾਰਡ ਅਸੀਂ ਟ੍ਰੀਟ ਕਰਦਾ ਕੋਈ ਗਾਈਡਲਾਈਨ ਹਜੇ ਸਟਿਲ ਸਾਡੇ ਕੋਲ ਕੋਈ ਪ੍ਰਤੀਕੁੱਲ ਗਾਈਡਲਾਈਨ ਨਹੀਂ ਆਈ ਹੈ ਜਿਵੇਂ ਕੋਈ ਆਈਸੋਲੇਟਿਡ ਸ਼ਮਾਰ ਬਣਾਉਣਾ ਹੈ ਜਾਂ ਕੋਈ ਕਲੀਨਿੰਗ ਕਰਨਾ ਹੈ ਪਰ ਅਸੀਂ ਐਕਟੀਵਿਟੀ ਜਰੂਰ ਕਰ ਰਹੇ ਆ ਲੋਕਾਂ ਨੂੰ ਅਵੇਅਰਨੈਸ ਤੇ ਲਈ ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ ਮਾਸ ਮੀਡੀਆ ਡਿਪਾਰਟਮੈਂਟ ਦਾ ਸਾਡਾ ਉਹਨਾਂ ਨੂੰ ਆਲਰੇਡੀ ਬਹੁਤ ਸਸਟੇਨ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰੂਤੀ ਹੈ ਜਿਹੜੀ ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ ਕਰੋਨਾ ਵਿੱਚ ਪਬਲਿਕ ਦੀ ਸਾਡੀ ਪੂਰੀ ਅਵੇਅਰ ਹੈਗੀ ਹੈ ਕਿਉਂਕਿ ਅੱਲਾਪਾ ਫੀਜ਼ਰ ਹੰਡਾ ਚੁੱਕੇ ਆ ਤੇ ਸਾਨੂੰ ਪਤਾ ਹੈਗਾ ਵੀ ਉਹਨੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ ਕੀ ਉਹਦੇ ਚੋਂ ਸਾਈਨਸ ਅਤੇ ਸਿੰਪਟਮ ਹੁੰਦੇ ਨੇ ਜਿਸ ਤਰ੍ਹਾਂ ਖਾਂਸੀ ਗਲਾ ਖਰਾਬ ਹੋਣਾ ਜੁਕਾਮ ਹੋਣਾ बुखार होना इस तरह दिया मतलब दे साइलेंट सिम्टम होते ने ते वो ऑलरेडी पीपल ਪਹਿਲਾਂ ਹੀ ਅਵੇਅਰ ਹੈਗੇ ਨੇ ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਤੇ ਉਹ ਬਚਾਅ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ ਮਾਸਕ ਯੂਜ਼ ਕਰੋ ਹੈ ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨਸ ਇਨਕਟੈਕਟ ਟੂ ਕੰਟੈਕਟ ਨਾਲ ਸਪਰੈਡ ਹੋਵੇ ਤੇ ਉਹਦੇ ਲਈ ਅਸੀਂ ਪੂਰੇ ਤੱਥਰੇ ਨੂੰ ਕੋਈ ਅਜਿਹੀ ਗੱਲ ਨਹੀਂ